5, 6, 7, 8, 9, 10, 11, 13, 14, 16, 17।
ਥੱਲੇ ਜਾ ਬਈ, ਥੱਲੇ।
ਹਾਂਜੀ ਦੋਸਤੋ, ਅੱਜ ਢਿੱਲੋਂ ਫਿਟਨੈਸ ਕਲੱਬ ਪੱਕਾ ਕਲਾਂ ਵਿੱਚ ਜੋ ਪਹਿਲਾ ਇਵੈਂਟ ਕਰਵਾਇਆ ਜਾ ਰਿਹਾ ਸੀ, ਅੱਜ ਇੱਥੇ ਇੱਕ ਛੋਟੀ ਉਮਰ ਦੇ ਮੁੰਡੇ ਨੇ 125 ਪੁਸ਼ ਮਾਰੇ ਆ ਤੇ ਉਹਦੇ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਆ ਤੇ ਉਹਦੇ ਕਰਤੱਵ ਵੀ ਤੁਹਾਨੂੰ ਇੱਕ ਦੋ ਦਿਖਾਵਾਂਗੇ ਵੀ ਜੀ ਦੀ। ਆਜੋ ਮਿੱਤਰੋ। ਲੈ ਮਿੱਤਰੋ, ਆਹ ਵੀਰ ਨੇ 125 ਮਾਰੇ ਆ ਪੁਸ਼ ਅੱਜ ਢਿੱਲੋਂ ਫਿਟਨੈਸ ਜਿਮ ਦੇ ਵਿੱਚ। ਬਾਈ, ਕੀ ਨਾਮ ਆਪਣਾ?
ਹਰਮਨ ਸਿੰਘ ਬਈ।
ਪਿੰਡ?
ਸ਼ੇਰਗੜ੍ਹ।
ਸ਼ੇਰਗੜ੍ਹ। ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਬਾਈ?
ਬਹੁਤ ਹੁੰਦੀ ਹੈ।
ਪਹਿਲੀ ਵਾਰ ਇੱਥੇ ਮਾਰੇ ਕਿ ਹੋਰ ਵੀ ਕਿਤੇ ਮਾਰਦੇ ਰਹਿੰਦੇ ਹੋ?
ਪਹਿਲਾਂ ਵੀ ਤਾਂ ਮਾਰਦੇ ਹੁੰਦੇ ਆ ਵੀ।
ਕਿੰਨੇ ਚਿਰ ਦੀ ਤਿਆਰੀ ਆ?
3 ਸਾਲ ਹੋ ਗਏ।
ਤੇ ਪੱਕੇ ਢਿੱਲੋਂ ਜਿੰਮ ਦਾ ਕਿਵੇਂ ਲੱਗਿਆ ਉਪਰਾਲਾ?
ਵਧੀਆ ਲੱਗਿਆ ਜੀ।
ਧੰਨਵਾਦ ਬਾਈ, thank you. ਹਾਂਜੀ ਬਾਈ, ਤੁਹਾਡਾ ਕੀ ਨਾਮ ਆ?
ਸੰਦੀਪ ਸਿੰਘ ਹੈ ਜੀ।
ਇਹ ਆ ਬਾਈ ਸੰਦੀਪ ਸਿੰਘ, ਪਿੰਡ?
ਸ਼ੇਰਗੜ੍ਹ ਤੋਂ ਜੀ।
ਸ਼ੇਰਗੜ੍ਹ ਤੋਂ। ਤੇ ਤੁਸੀਂ ਕਿੰਨੇ ਮਾਰੇ ਆ?
97 ਮਾਰੇ ਜੀ।
ਤੇ ਇਹ ਭਰਾ ਨੇ 97 ਮਾਰੇ ਆ। ਤੇ ਆਪਣਾ ਕਿੰਨੇ ਚਿਰ ਦੀ ਤਿਆਰੀ ਆ?
3 ਸਾਲ ਆ ਜੀ।
3 ਸਾਲ ਦੀ ਤਿਆਰੀ ਆ ਵੀਰੇ ਉਹਦੀ ਮੁੰਡੇ ਦੀ। ਤੇ ਆ ਮਿਹਨਤ ਤੁਹਾਡੇ ਸਾਹਮਣੇ ਆ, ਦੇਖੋ ਪਿਆ ਨਾ ਛਾਂਟਿਆ ਸਰੀਰ ਮੁੰਡੇ ਦਾ। ਤੇ ਅਸੀਂ ਧੰਨਵਾਦ ਪੱਕੇ ਢਿੱਲੋਂ ਜਿੰਮ ਵਾਲਿਆਂ ਦੇ ਵੀ ਕਰਦੇ ਆ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਆਸ ਕਰਦੇ ਆ ਇਹਨੂੰ ਦੇਖ ਕੇ ਹੋਰ ਵਾਲੇ ਪਿੰਡ ਆਸੇ-ਪਾਸੇ ਵਾਲੇ ਉਹ ਵੀ ਉਪਰਾਲਾ ਕਰਨਗੇ। ਤੇ ਹੁਣ ਬਾਈਆਂ ਦੇ ਆਪਾਂ ਥੋੜੇ ਕਰਤੱਵ ਵੀ ਦੇਖਦੇ ਆ। ਲੈ ਬਾਈ, ਦਿਖਾਓ ਜੌਹਰ ਆਪਣੇ ਮਾੜੇ ਮਾੜੇ। ਹਾਂ ਹਾਂ, ਲੈ ਵੀ ਮੁੰਡਿਓ, ਇਹ ਆ ਦੇਖੋ ਦੇਖੋ, ਕੰਚ ਵਰਗਾ ਸਰੀਰ ਆ ਮੁੰਡੇ ਦਾ, ਹੰਢਾਇਆ ਹੋਇਆ ਸਰੀਰ ਆ ਦੋਸਤੋ, ਤੁਹਾਡੇ ਸਾਹਮਣੇ ਆ। ਇਹ ਆ ਕਾਕਾ ਹਰਮਨ, ਫਸਟ ਤੇ ਜੇਤੂ ਰਿਹਾ ਮੁੰਡਾ ਤੇ ਸੈਕੰਡ ਰਿਹਾ 97 ਪੁਸ਼ ਮਾਰ ਕੇ। ਵਾਹ, ਨਹੀਂ ਰੀਸਾਂ ਤੇਰੀਆਂ ਜਵਾਨਾ, ਨਹੀਂ ਰੀਸਾਂ, ਜਿਉਂਦਾ ਰਹਿ। ਆਹਾ ਹਾ, ਆ ਬੱਲੇ ਓਏ, ਸ਼ਾਬਾਸ਼ ਜਿਉਣਗੇ ਜੋਗਿਆ, ਸ਼ਾਬਾਸ਼।
5, 6, 7, 8, 9, 10, 11, 13, 14, 16, 17, 18, 19, 20, 21, 22, 23, 24, 25, 26, 27, 28, 29, 30, 31, 32, 34, 35, 36, 37,
ਥੱਲੇ ਜਾ ਬਈ, ਥੱਲੇ। ਥੱਲੇ ਬਈ, ਥੱਲੇ। ਹਾਂ ਬਈ, ਥੱਲੇ ਜਾ ਬਈ।
40, 41, 42, 43, 44, 45, 47, 48, 49, 50।
ਥੱਲੇ ਜਾ ਬਈ। ਥੱਲੇ ਬਈ, ਥੱਲੇ।
ਬਾਈ, ਪਾਸੇ ਵਾਲੇ ਡਿਸਟਰਬ ਨਾ ਕਰੋ ਯਾਰ, ਜੱਜ ਖੜਾ ਨਾ, ਉਹ ਬੋਲੀ ਜਾਂਦਾ।
55, 55, 59, 60, 61, 62, 63, 64, 65, 66, 67, 68, 69, 70, 71, 72,
ਪਾਸੇ ਵਾਲੇ ਨਾ ਬੋਲੋ ਮੇਰਾ ਵੀਰ।
ਚੱਲ ਚੱਲ ਬਈ, ਚੱਲ ਚੱਲ ਬਈ, ਗਏ ਗਏ।
73, 74, 75, 76,
80 85 ਲਾਏਗਾ।
70, 79,
ਲਾਏਗਾ ਬਈ, ਲਾਏਗਾ। ਇੱਕ ਰਹਿ ਗਿਆ ਬਸ, ਇੱਕ ਰਹਿ ਗਿਆ। 85 85 ਲਾ ਲੱਖ।
80, 81,
85, ਚਾਰ ਹੋਰ,
82,
ਚਾਰ ਹੋਰ ਬਾ ਲੱਗ ਗਏ।
83, ਚੱਲ, 84,
ਲੱਗੇ ਲੱਗੇ ਲੱਗੇ, ਤੇਰੀ ਆ ਯਾਰ। ਇੱਕ ਹੋਰ ਲੱਗ ਗਿਆ ਬਾਈ, ਲੱਗ ਗਿਆ, ਚੱਲ।
ਸ਼ਾਬਾਸ਼ ਨੌਜਵਾਨਾਂ ਓਏ,
ਇੱਕ ਰਹਿ ਗਿਆ,
85, ਚੱਲ, 86, ਬਸ,
ਬਹੁਤ ਅੱਛੇ। ਕਲੈਪਿੰਗ ਕਰੋ ਯਾਰ, ਤਾੜੀਆਂ ਮਾਰੋ ਇਸ ਮੁੰਡੇ ਲਈ, ਹੌਸਲਾ ਅਫਜ਼ਾਈ ਕਰੋ ਇਹਦਾ।
90 ਲਾ ਲੇਗਾ, 90 ਲਾ ਲੇਗਾ,
88, ਚੱਲ ਚੱਲ ਚੱਲ, 88,
90 ਲਾ ਲੇਗਾ, ਲਾ ਲੇਗਾ।
92, ਚੱਲ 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 ਚੱਲ, 90,
ਡੇਢ ਆ ਬਈ, 1.5 ਲੱਖ ਹੈ।
91, 92, 93, ਚੱਲ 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 ਚੱਲ, 94,
ਬਾਜੀ ਹੋਣਗੇ 100 ਹੋਣਗੇ ਬਾਜੀ, ਨਾ ਚਿੰਤਾ ਕਰ, ਹੋਣਗੇ ਹੋਣਗੇ।
95, ਚਲਾ ਚਲਾ, 96,
ਨੌਜਵਾਨਾਂ ਹਿੰਮਤ ਕਰਦੇ ਕਰਦੇ ਸੈਂਚਰੀ।
97, 98,
ਗੁੱਡ ਗੁੱਡ, ਸ਼ਾਬਾਸ਼ ਸ਼ਾਬਾਸ਼
99,
ਸ਼ਾਬਾਸ਼ ਸ਼ਾਬਾਸ਼ ਤੇਰੇ, ਸ਼ਾਬਾਸ਼
100,
ਸ਼ਾਬਾਸ਼।
101, 102,
ਠੀਕ ਹੈ ਬਈ, ਠੀਕ ਹੈ
ਕਾਹਦਾ ਧੱਕਾ ਐ ਜੇ ਸੱਪ ਨਹੀਂ ਭਰਾਵਾ, ਉੱਥੇ ਗਲਤ ਪਤਾ ਲੱਗਦਾ।
103, 104, 105,
ਮੈਂ ਲਾਇਆ ਇੱਕ ਦਿਨ 100, ਦੋ ਦਿਨ ਪਾਟੀ ਗਈ, ਬਹੁਤ ਔਖਾ ਹੈ।
106,
ਬਾਈ, ਜਿੰਨੇ ਚਿਰ ਸਹੀ ਲਾਉਂਦਾ ਲਾਉਣ ਦੇ ਯਾਰ, ਕੋਈ ਗੱਲ ਨਹੀਂ
107, 108, 109, ਚੱਲ ਚੱਲ, 110, 111, ਚੱਲ ਚੱਲ, 112,
100 ਤੋਂ ਪਲੱਸ ਇਹ ਤੋਂ ਬਾਅਦ ਵਾਲੇ ਹੀ ਲੱਗਦੇ ਹੁੰਦੇ ਆ। ਅੱਜ ਤਾਂ ਬੋਡੀ ਚੱਕਣ ਦੀ, ਬੋਡੀ ਤਾਂ ਚੱਕੀ ਜਾਂਦਾ। ਬਸ
200 ਕਰੇਗਾ, 113,
ਬਾਈ। ਪੋਜੀਸ਼ਨ ਚੈੱਕ ਕਰੀਏ ਦੀ ਪੋਜੀਸ਼ਨ ਸਹੀ ਹੈ?
ਸਹੀ ਆ ਵੀਰੇ, ਕੋਈ ਟੱਚ, 114,
ਠੀਕ ਹੈ।
ਥੱਲੇ ਲੱਗਿਆ ਨਹੀਂ ਹਜੇ ਤੱਕ।
115, 116, 117,
ਚੱਲ ਚੱਲ, ਜੋਰ ਲਾ ਕੇ ਤਾੜੀ। ਵੈਰੀ ਗੁੱਡ ਯਾਰ।
118,
ਬਹੁਤ ਸੋਹਣਾ, ਬਹੁਤ ਸੋਹਣਾ।
119,
ਉਹ ਕਿਹੜੇ ਸਰਵਰ ਤੋਂ ਆਇਆ ਭਰਾਵਾ ਤੂੰ?
120। ਭਾਈ ਰਾਸ਼ਟਰੀ ਲੈਣੀ ਭਾਈ 150 ਕਰ ਕੇ 121,
ਰੈਸਟ ਨਹੀਂ ਲੈਣੀ ਵੀਰੇ, ਰੈਸਟ ਨਹੀਂ ਲੈਣੀ।
122,
ਥੱਲੇ ਨਹੀਂ ਹੁੰਦਾ ਟੱਚ।
123,
ਰਿੰਪੀ ਓਏ, ਇੱਧਰ ਫੜੀ ਮੜਿਆ ਮੂਹਰੋਂ ਜੇ ਬਣਾਈ, ਮੂੰਹ ਦੀ ਬਣਾ ਦੇ।
124, 125। ਭਾਈ ਨੋਟ ਕਾਊਂਟ ਹੈ, ਦੁਬਾਰਾ ਲੱਕ ਤੋੜ ਰਿਹਾਗਾ। ਬਸ। 125 ਹੋ ਗਏ।
ਬਸ ਬਸ, ਠੀਕ ਹੈ, ਠੀਕ ਹੈ ਬਾਈ।
100, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 52, 53, 54, 55, 56, 57, 59, 60, 61, 62, 63, 64, 65, 66, 67, 67, 71, 71, 72, 73, 74, 75, 76, 78, 79, 80, 81, 82, 83, 84, 85, 86, 87, 88, 99, 90,
ਤੁਸੀਂ ਬੰਦ ਕਰੀ ਬੈਠੇ ਹੋਣਾ ਮੈਨੂੰ ਲੱਗਦਾ। ਨਾ ਤੁਸੀਂ ਬੰਦ ਕਿਉਂ ਕਰੀ?
ਕਲੈਪਿੰਗ ਕਰੋ ਯਾਰ, ਬਹੁਤ ਅੱਛੇ ਯਾਰ, ਬਹੁਤ ਅੱਛੇ, ਸ਼ਾਬਾਸ਼ ਯਾਰ ਨੌਜਵਾਨਾਂ।
91, 92, 93, 94,
ਆ ਚੱਲੀ ਜਾਂਦਾ ਹੁਣ।
95, ਚੱਲ ਚੱਲ, 96, 97, ਫੌਲਾ ਬਾਈ, 97 ਹੋਇਆ ਆ।
ਹਾਂ, ਫਾਉਲ ਹੈ ਬਾਈ, ਠੀਕ ਹੈ ਵੀਰੇ।
ਥੱਲੇ ਟੱਚ ਨਹੀਂ ਕਰਨਾ ਬਾਈ।
97 97।